ਅੱਜ ਕੀ ਰਣਨੀਤੀ ਬਣਾਈ ਹੋਈ ਹੈ ਕਿਸਾਨਾਂ ਨੇ?
ਅੱਜ ਮੋਦੀ ਆ ਰਹੇ ਨੇ ਇੱਥੇ, ਪ੍ਰਧਾਨ ਮੰਤਰੀ ਜੀ ਆਪਣੇ ਪਟਿਆਲੇ ਦੇ ਵਿੱਚ, ਤੇ ਅਸੀਂ ਪਟਿਆਲੇ ਦੇ ਵਿੱਚ ਉਹਦੇ ਪੈਰਲਲ ਰੋਸ ਪ੍ਰਦਰਸ਼ਨ ਦੇ ਵਜੋਂ ਅੱਜ ਰੈਲੀ ਕਰ ਰਹੇ ਹਾਂ, ਕਿਉਂਕਿ ਮੋਦੀ ਹਕੂਮਤ ਨੇ ਦਸਾਂ ਸਾਲਾਂ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਪੱਖ ਦਾ ਕੋਈ ਫੈਸਲਾ ਨਹੀਂ ਲਿਆ।
ਜੀ ਜੀ ਜੀ
ਜਿੰਨੇ ਉਹਨੇ ਫੈਸਲੇ ਲਏ ਨੇ, ਸਾਰੇ ਕਾਰਪੋਰੇਟ ਦੇ ਪੱਖੀ ਫੈਸਲੇ ਨੇ।
ਭਾਰੀ ਪੁਲਿਸ ਬਲ ਜਿਹੜਾ ਉਹ ਵੀ ਤਾਇਨਾਤ ਕੀਤਾ ਗਿਆ ਹੈ, ਤੇ ਫਿਰ ਕਿਸਾਨਾਂ ਨੂੰ ਇੱਥੇ ਤੱਕ ਆਉਣ ਦੇ ਵਿੱਚ ਕਿਹੜੀਆਂ-ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਹੈ?
ਦੇਖੋ, ਸਾਨੂੰ ਅੱਜ ਤਾਂ ਦਿੱਕਤਾਂ ਦਾ ਕੋਈ ਸਾਹਮਣਾ ਨਹੀਂ ਕਰਨਾ ਪਿਆ, ਕਿਉਂਕਿ ਕੱਲ੍ਹ ਤਾਂ ਇਹਨਾਂ ਦੇ ਮੋਰਚੇ ਲਾਏ ਹੋਏ ਸੀ ਨਾਕੇ ਨੂਕੇ। ਜੇ ਫਰਜ਼ ਕਰ ਲਓ ਇਹ ਸਾਨੂੰ ਰੋਕਾਂ ਲਾਉਂਦੇ, ਪਟਿਆਲੇ 'ਚ ਨਾ ਵੜਨ ਦਿੰਦੇ, ਫਿਰ ਸਾਨੂੰ ਸ਼ਾਇਦ ਹੋ ਸਕਦਾ ਇਹ ਟਕਰਾਅ ਹੁੰਦਾ, ਦਿੱਕਤਾਂ ਆਉਂਦੀਆਂ।
ਜੀ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਨੇ ਕਿਹਾ ਸੀ ਕਿ ਪਟਿਆਲਾ ਦੇ ਵਿੱਚ ਜਿਹੜੀ ਪ੍ਰਧਾਨ ਮੰਤਰੀ ਦੀ ਰੈਲੀ ਹੋਣ ਜਾ ਰਹੀ ਹੈ, ਅਸੀਂ ਉਹਨਾਂ ਨੂੰ ਮੰਗ ਪੱਤਰ ਸੌਂਪਣ ਦੀ ਕੋਸ਼ਿਸ਼ ਕਰਾਂਗੇ।
ਦੇਖੋ, ਇਹ ਤਾਂ ਪੰਧੇਰ ਨੂੰ ਪਤਾ ਹੋਣਾ ਕਿਵੇਂ ਮੰਗ ਪੱਤਰ ਦੇਣਗੇ, ਜਾਂ ਮੰਗ ਪੱਤਰ ਲੈਣ ਵਾਲਿਆਂ ਨੂੰ ਪਤਾ ਹੋਊਗਾ, ਇਹ ਤਾਂ ਉਹ ਜਾਣਦੇ ਨੇ, ਉਹਦੇ ਬਾਰੇ ਤਾਂ ਕੁਛ ਨਹੀਂ ਕਹਿ।
ਜੀ
ਪ੍ਰਧਾਨ ਮੰਤਰੀ ਦੀ ਜਿਵੇਂ ਉਹ ਹਊਆ ਬਣਾਇਆ ਹੋਇਆ ਵੀ ਫਿਰੋਜ਼ਪੁਰ ਦੇ ਵਿੱਚ ਪ੍ਰਧਾਨ ਮੰਤਰੀ ਨੂੰ ਵੜਨ ਨਹੀਂ ਦਿੱਤਾ, ਉਹ ਵਾਪਸ ਮੁੜ ਗਿਆ।
ਜੀ
ਦੋ ਹਜ਼ਾਰ ਬਾਈ ਦੇ ਵਿੱਚ ਸ਼ਾਇਦ ਆਇਆ ਸੀ ਉਦੋਂ, ਤੇ ਉਹ ਹਊਆ ਇਹ ਬਣਾਇਆ ਵੀ ਪੰਜਾਬ ਦੇ ਲੋਕ ਪਤਾ ਨਹੀਂ ਕਿੰਨੇ ਕੁ ਅੱਤਵਾਦੀ ਹੈ, ਇੱਥੇ ਬੜਾ ਖਤਰਾ ਹੈ ਪੀਐਮ ਨੂੰ। ਇਹੋ ਜਿਹਾ ਕੋਈ ਖਤਰਾ ਨਹੀਂ, ਤੁਸੀਂ ਦੇਖਿਆ ਹੋਣਾ।
ਜੀ ਜੀ
ਸੰਘਰਸ਼ਾਂ ਨਾਲ ਹੀ ਸਾਨੂੰ ਜੋ ਕੁਝ ਮਿਲਿਆ ਹੁਣ ਤੱਕ ਉਹੀ ਮਿਲਿਆ। ਅਸੀਂ ਆਪਦਾ ਧੰਦੇ ਨੂੰ ਜਿੰਨਾ ਚਿਰ ਮੁਨਾਫਾ ਵਾਲਾ ਨਹੀਂ ਬਣਦਾ, ਜਿੰਨਾ ਚਿਰ ਸਾਡੇ ਬੱਚਿਆਂ ਦੇ ਰੁਜ਼ਗਾਰ ਦਾ ਪ੍ਰਬੰਧ ਨਹੀਂ ਬਣਦਾ, ਜਿੰਨਾ ਚਿਰ ਕਿਸਾਨੀ ਦਾ ਸਾਰਾ ਕਰਜ਼ਾ ਖਤਮ ਨਹੀਂ ਹੁੰਦਾ, ਜਿੰਨਾ ਚਿਰ ਇੱਥੇ ਬੇਰੁਜ਼ਗਾਰੀ ਰਹੂਗੀ, ਓਨਾ ਚਿਰ ਸਾਡਾ ਸੰਘਰਸ਼ ਚੱਲਦਾ ਰਹੂਗਾ।
ਜੀ
ਅਸੀਂ ਓਨਾ ਚਿਰ ਸੰਘਰਸ਼ ਕਰਦੇ ਰਹਾਂਗੇ। ਚੋਣਾਂ ਵੇਲੇ ਹਰੇਕ ਜਿਹੜੀ ਸਰਕਾਰ ਜਿਹਨੇ ਸੱਤਾ ਹਾਸਲ ਕਰਨੀ ਆ, ਉਹ ਗੱਲ ਕਿਸਾਨਾਂ ਮਜ਼ਦੂਰਾਂ ਦੀ ਕਰਦਾ, ਪਰ ਉਹਨਾਂ ਨੇ ਪੱਖ ਉਹਨਾਂ ਦੀ ਪੂਰਨ ਹੈ ਪੂਰਨ ਹੈ। ਕਾਰਪੋਰੇਟਾਂ ਦਾ ਪੱਖ ਪੂਰਨ ਵਾਲੀ ਕੋਈ ਵੀ ਸਰਕਾਰ ਹੈ, ਕਿਸੇ ਵੀ ਰੰਗ ਦੀ ਸਰਕਾਰ ਹੈ, ਚਾਹੇ ਆਪ ਦੀ ਹੈ, ਚਾਹੇ ਅਕਾਲੀਆਂ ਦੀ, ਚਾਹੇ ਕਾਂਗਰਸ ਦੀ ਹੈ ਜਾਂ ਕੋਈ ਹੋਰ ਹੈ, ਜਿਹੜੀਆਂ ਵੀ ਸਰਕਾਰਾਂ ਆਉਂਦੀਆਂ ਨੇ ਉਹ ਉਹਨਾਂ ਨੀਤੀਆਂ ਤੇ ਚੱਲਦੀਆਂ ਨੇ।
ਜੀ
ਨਵੀਆਂ ਆਰਥਿਕ ਨੀਤੀਆਂ ਜਿਹੜੀਆਂ ਵਿਸ਼ਵ ਵਪਾਰ ਸੰਸਥਾ ਨੇ ਬਣਾਈਆਂ ਨੇ, ਉਹਨਾਂ ਨੀਤੀਆਂ ਤੇ ਚੱਲ ਕੇ ਕਿਰਤੀ ਲੋਕਾਂ ਦਾ ਫਾਇਦਾ ਨਹੀਂ ਕੋਈ ਸਰਕਾਰ ਕਰ ਸਕਦੀ, ਭਾਵੇਂ ਤੁਹਾਨੂੰ ਬਣਾ ਦਈਏ ਤਾਂ ਵੀ ਨਹੀਂ ਕਰ ਸਕਦੇ।
D five channel Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਮਿਨੀ ਸੈਕਟਰੀਏਟ ਪਟਿਆਲਾ ਵਿਖੇ ਕਿਸਾਨਾਂ ਦੇ ਵੱਲੋਂ ਸ਼ਾਂਤਮਈ ਤਰੀਕੇ ਦੇ ਨਾਲ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸੁਰੱਖਿਆ ਦੇ ਵੀ ਕਿਹੜੇ ਪ੍ਰਬੰਧ ਕੀਤੇ ਗਏ ਨੇ, ਇਸ ਬਾਰੇ ਗੱਲਬਾਤ ਕਰਦੇ ਹਾਂ ਬੀਕੇਯੂ ਉਗਰਾਹਾਂ ਦੇ ਪ੍ਰਧਾਨ Joginder Singh Ugrahan ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਅੱਜ ਕੀ ਰਣਨੀਤੀ ਬਣਾਈ ਹੋਈ ਹੈ ਕਿਸਾਨਾਂ ਨੇ?
ਅੱਜ ਮੋਦੀ ਆ ਰਹੇ ਨੇ ਇੱਥੇ, ਪ੍ਰਧਾਨ ਮੰਤਰੀ ਜੀ ਆਪਣੇ ਪਟਿਆਲੇ ਦੇ ਵਿੱਚ, ਤੇ ਅਸੀਂ ਪਟਿਆਲੇ ਦੇ ਵਿੱਚ ਉਹਦੇ ਪੈਰਲਲ ਰੋਸ ਪ੍ਰਦਰਸ਼ਨ ਦੇ ਵਜੋਂ ਅੱਜ ਰੈਲੀ ਕਰ ਰਹੇ ਹਾਂ, ਕਿਉਂਕਿ ਮੋਦੀ ਹਕੂਮਤ ਨੇ ਦਸਾਂ ਸਾਲਾਂ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਪੱਖ ਦਾ ਕੋਈ ਫੈਸਲਾ ਨਹੀਂ ਲਿਆ।
ਜੀ ਜੀ ਜੀ
ਜਿੰਨੇ ਉਹਨੇ ਫੈਸਲੇ ਲਏ ਨੇ, ਸਾਰੇ ਕਾਰਪੋਰੇਟ ਦੇ ਪੱਖੀ ਫੈਸਲੇ ਨੇ, ਜਿਹਨੇ ਕਿਸਾਨਾਂ ਮਜ਼ਦੂਰਾਂ ਦੀ ਜੇਬਾਂ ਚੋਂ ਕੱਢ ਕੇ ਮੋਦੀ ਹਕੂਮਤ ਨੇ ਅਡਾਨੀਆਂ ਅੰਬਾਨੀਆਂ ਦੀ ਜੇਬਾਂ 'ਚ ਪਾਏ ਨੇ।
ਜੀ ਜੀ
ਤੇ ਉਹ ਮੋਦੀ ਦੁਬਾਰੇ ਲੋਕਾਂ ਤੋਂ ਆਪਦੀ ਕੁਰਸੀ ਦਸਾਂ ਸਾਲਾਂ ਬਾਅਦ ਤੋਂ ਬਾਅਦ ਵੀ ਅੱਗੇ ਵਾਸਤੇ ਕੁਰਸੀ ਮੰਗਣ ਵਾਸਤੇ ਆ ਰਿਹਾ।
ਜੀ
ਅਸੀਂ ਲੋਕਾਂ ਨੂੰ ਸੁਚੇਤ ਕਰਨ ਵਾਸਤੇ ਇਹ ਰੈਲੀ ਰੱਖੀ ਹੈ। ਸੰਯੁਕਤ ਮੋਰਚੇ ਦਾ ਸਾਰੇ ਦਾ ਫੈਸਲਾ ਹੈ ਵੀ ਜਦੋਂ ਵੀ ਮੋਦੀ ਆਵੇ ਉਹਦੇ ਵਿਰੋਧ 'ਚ ਉਹ ਪ੍ਰਦਰਸ਼ਨ ਕਰਨਾ, ਤੇ ਅਸੀਂ ਉਹ ਸਾਰੀਆਂ ਨੀਤੀਆਂ ਤੇ ਜਿਹੜੀ ਮੋਦੀ ਹਕੂਮਤ ਚੱਲ ਰਹੀ ਹੈ ਤੇ ਉਹ ਲੋਕਾਂ ਦੇ ਸਾਹਮਣੇ ਪਰਦਾਫਾਸ਼ ਕਰਨਾ, ਉਸ ਰੋਸ ਵਜੋਂ ਅਸੀਂ ਇਹ ਰੈਲੀ ਰੱਖੀ।
ਜੀ Ugrahan ਸਾਹਿਬ, ਆਮ ਜਨਤਾ ਦਾ ਜਿਹੜਾ ਸਹਿਯੋਗ ਹੈ ਕਿਸਾਨਾਂ ਨੂੰ ਕਿੰਨਾ ਕੁ ਮਿਲ ਰਿਹਾ ਜੀ? ਕਿਉਂਕਿ ਭਾਰੀ ਪੁਲਿਸ ਬਲ ਜਿਹੜਾ ਉਹ ਵੀ ਤਾਇਨਾਤ ਕੀਤਾ ਗਿਆ ਹੈ ਤੇ ਫਿਰ ਕਿਸਾਨਾਂ ਨੂੰ ਇੱਥੇ ਤੱਕ ਆਉਣ ਦੇ ਵਿੱਚ ਕਿਹੜੀਆਂ-ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਹੈ?
ਦੇਖੋ, ਸਾਨੂੰ ਅੱਜ ਤਾਂ ਦਿੱਕਤਾਂ ਦਾ ਕੋਈ ਸਾਹਮਣਾ ਨਹੀਂ ਕਰਨਾ ਪਿਆ, ਕਿਉਂਕਿ ਕੱਲ੍ਹ ਤਾਂ ਇਹਨਾਂ ਦੇ ਮੋਰਚੇ ਲਾਏ ਹੋਏ ਸੀ ਨਾਕੇ ਨੂਕੇ, ਜੇ ਫਰਜ਼ ਕਰ ਲਓ ਇਹ ਸਾਨੂੰ ਰੋਕਾਂ ਲਾਉਂਦੇ, ਪਟਿਆਲੇ 'ਚ ਨਾ ਵੜਨ ਦਿੰਦੇ, ਫਿਰ ਸਾਨੂੰ ਸ਼ਾਇਦ ਹੋ ਸਕਦਾ ਇਹ ਟਕਰਾਅ ਹੁੰਦਾ, ਦਿੱਕਤਾਂ ਆਉਂਦੀਆਂ।
ਜੀ ਜੀ।
ਪਰ ਅੱਜ ਉਹਨਾਂ ਨੇ ਮਤਲਬ ਇਹ ਆ ਵੀ ਉਹਨਾਂ ਨੇ ਰੈਲੀ ਵਾਸਤੇ ਥਾਂ ਦਿੱਤਾ ਅਤੇ ਅਸੀਂ ਇੱਥੇ ਰੈਲੀ ਕਰ ਰਹੇ ਹਾਂ, ਕੋਈ ਦਿੱਕਤ ਨਹੀਂ ਆਈ।
ਜੀ। ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਨੇ ਕਿਹਾ ਸੀ ਕਿ ਪਟਿਆਲਾ ਦੇ ਵਿੱਚ ਜਿਹੜੀ ਪ੍ਰਧਾਨ ਮੰਤਰੀ ਦੀ ਰੈਲੀ ਹੋਣ ਜਾ ਰਹੀ ਹੈ, ਅਸੀਂ ਉਹਨਾਂ ਨੂੰ ਮੰਗ ਪੱਤਰ ਸੌਂਪਣ ਦੀ ਕੋਸ਼ਿਸ਼ ਕਰਾਂਗੇ।
ਦੇਖੋ, ਇਹ ਤਾਂ ਪੰਧੇਰ ਨੂੰ ਪਤਾ ਹੋਣਾ ਕਿਵੇਂ ਮੰਗ ਪੱਤਰ ਦੇਣਗੇ ਜਾਂ ਮੰਗ ਪੱਤਰ ਲੈਣ ਵਾਲਿਆਂ ਨੂੰ ਪਤਾ ਹੋਊਗਾ, ਉਹ ਤਾਂ ਉਹ ਜਾਣਦੇ ਨੇ, ਉਹਦੇ ਬਾਰੇ ਤਾਂ ਕੁਛ ਨਹੀਂ ਕਹਿ ਸਕਦਾ।
ਜੀ। ਪ੍ਰਧਾਨ ਮੰਤਰੀ ਦੀ ਰੈਲੀ ਜਿਹੜੀ ਹੈ ਇੱਥੋਂ ਕਾਫੀ ਦੂਰ ਲੱਗੀ ਹੋਈ ਹੈ ਤੇ ਤੁਸੀਂ ਪ੍ਰਧਾਨ ਮੰਤਰੀ ਦੀ ਰੈਲੀ ਤੋਂ ਕਾਫੀ ਦੂਰ ਬੈਠੇ ਹੋ, ਲੱਗਦਾ ਹੈ ਕਿ ਉਹਨਾਂ ਤੱਕ ਪਹੁੰਚ ਸੰਭਾਵਿਤ ਹੋਵੇਗੀ ਜਾਂ ਉਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾਵੇਗੀ?
ਜਿਹੜੀ ਗੱਲ ਨੇ ਪਹੁੰਚਣਾ ਹੁੰਦਾ ਉਹਨਾਂ ਕੋਲ ਦਿੱਲੀ ਵੀ ਪਹੁੰਚ ਜਾਂਦੀ। ਅਸੀਂ ਪੰਜਾਬ ਦੇ ਵਿੱਚ ਕੋਈ ਪ੍ਰੋਗਰਾਮ ਕਰਦੇ ਹਾਂ, ਦਿੱਲੀ ਉਹਨਾਂ ਕੋਲ ਪਹੁੰਚ ਜਾਂਦਾ। ਪਹੁੰਚਾਉਣ ਦੇ ਦੇ ਉਹਨਾਂ ਦੇ ਹਾਸਲ ਕਰਨ ਦੇ ਤਾਂ ਸੋਰਸ ਆਪਦੇ ਹੈਗੇ ਨੇ।
ਜੀ
ਸਾਡਾ ਕੋਈ ਉਹਦੀ ਪ੍ਰੋਗਰਾਮ ਦੇ ਵਿੱਚ ਮੋਦੀ ਦੀ ਹਕੂਮਤ ਦੀ ਰੈਲੀ ਦੇ ਵਿੱਚ ਜਾ ਕੇ ਖਲਲ ਪਾਉਣ ਦਾ ਕੋਈ ਪ੍ਰੋਗਰਾਮ ਨਹੀਂ, ਨਾ ਹੀ ਅਸੀਂ ਉਹਨਾਂ ਦੀ ਸਟੇਜ 'ਤੇ ਜਾ ਕੇ ਕੋਈ ਗੜਬੜ ਕਰਨ ਵਾਸਤੇ ਆਏ ਹਾਂ।
ਜੀ ਜੀ।
ਅਸੀਂ ਸਾਡਾ ਇਹ ਮਨੋਰਥ ਨਹੀਂ। ਉਹ ਵੀ ਲੋਕਾਂ ਨੂੰ ਆਪਦੀ ਗੱਲ ਕਹਿਣ ਆਏ ਨੇ ਤੇ ਅਸੀਂ ਵੀ ਆਪਣੇ ਲੋਕਾਂ ਨੂੰ ਕਹਿਣ ਗੱਲ ਕਹਿਣ ਆਏ ਹਾਂ।
ਜੀ।
ਅਸੀਂ ਸਿਰਫ ਉਹਦਾ ਵਿਰੋਧ ਕਿਉਂਕਿ ਨੀਤੀਆਂ ਜਿਹੜੀਆਂ ਨੀਤੀਆਂ ਨਾਲ ਉਹ ਹੁਣ ਤੱਕ ਚੱਲਿਆ, ਜਿਵੇਂ ਕਿਸਾਨਾਂ ਮਜ਼ਦੂਰਾਂ ਦੇ ਦੇ ਵਿਰੋਧੀ ਫੈਸਲੇ ਲੈਂਦਾ ਰਿਹਾ ਹੁਣ ਤੱਕ, ਉਹ ਸਾਰੀਆਂ ਗੱਲਾਂ ਅਸੀਂ ਲੈ ਕੇ ਜਾਵਾਂਗੇ ਲੋਕਾਂ ਤੱਕ।
ਜੀ। ਜੀ।
ਸਾਨੂੰ ਅਧਿਕਾਰ ਹੈ, ਅਸੀਂ ਪੰਜਾਬ 'ਚ ਵੀ ਲੈ ਕੇ ਜਾਂਦੇ ਰਹੇ ਹਾਂ ਤੇ ਸਾਡੇ ਸਵਾਲ ਵੀ ਨੇ।
ਜੀ।
ਅਸੀਂ ਅੱਜ ਦੀ ਸਟੇਜ ਤੋਂ ਉਹਨਾਂ ਨੂੰ ਸਵਾਲ ਪੁੱਛਾਂਗੇ, ਮੋਦੀ ਸਾਹਿਬ ਆਹ ਸਾਡੇ ਸਵਾਲ ਨੇ, ਜਿਹੜੀ ਤੇਰੀ ਹਕੂਮਤ ਨੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ।
ਜੀ।
ਦੋ ਹਜ਼ਾਰ ਇੱਕੀ 'ਚ ਅਸੀਂ ਸੜਕਾਂ 'ਤੇ ਬਹਿ ਕੇ ਆਏ ਹਾਂ, ਉਹ ਤੁਸੀਂ ਤਿੰਨ ਕਾਨੂੰਨ ਵਾਪਸ ਲਏ ਨੇ, ਉਹਦੀਆਂ ਰਹਿੰਦੀਆਂ ਮੰਗਾਂ ਸਾਰੀਆਂ ਉਵੇਂ ਜਿਵੇਂ ਸਟੈਂਡ ਕਰਦੀਆਂ ਨੇ, ਤੁਸੀਂ ਉਹ ਹੁਣ ਤੱਕ ਨਹੀਂ ਪੂਰੀਆਂ ਕੀਤੀਆਂ।
ਜੀ। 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 ਪੁਲਿਸ ਨੇ ਇੱਥੇ ਸੁਰੱਖਿਆ ਦੇ ਪ੍ਰਬੰਧ ਕੀਤੇ ਹੋਏ ਨੇ, ਐਂਟੀ ਰਾਈਟ ਪੁਲਿਸ ਵੀ ਆਈ ਹੋਈ ਹੈ, ਵਾਟਰ ਕੈਨਾਂ ਵੀ ਬੁਲਾਈਆਂ ਹੋਈਆਂ ਨੇ। ਕੀ ਲੱਗਦਾ ਹੈ ਕਿ ਕੀ ਸਰਕਾਰ ਦੀ ਕੀ ਮਨਸ਼ਾ ਹੈ?
ਪ੍ਰਧਾਨ ਮੰਤਰੀ ਆਇਆ ਦੇਸ਼ ਦਾ, ਪ੍ਰਧਾਨ ਮੰਤਰੀ ਦੀ ਜਿਵੇਂ ਉਹ ਹਊਆ ਬਣਾਇਆ ਹੋਇਆ ਵੀ ਫਿਰੋਜ਼ਪੁਰ ਦੇ ਵਿੱਚ ਪ੍ਰਧਾਨ ਮੰਤਰੀ ਨੂੰ ਵੜਨ ਨਹੀਂ ਦਿੱਤਾ, ਉਹ ਵਾਪਸ ਮੁੜ ਗਿਆ।
ਜੀ ਜੀ।
ਦੋ ਹਜ਼ਾਰ ਬਾਈ ਦੇ ਵਿੱਚ ਸ਼ਾਇਦ ਆਇਆ ਸੀ ਉਦੋਂ, ਤੇ ਉਹ ਹਊਆ ਇਹ ਬਣਾਇਆ ਵੀ ਪੰਜਾਬ ਦੇ ਲੋਕ ਪਤਾ ਨਹੀਂ ਕਿੰਨੇ ਕੁ ਅੱਤਵਾਦੀ ਆ, ਇੱਥੇ ਬੜਾ ਖਤਰਾ ਹੈ ਪੀਐਮ ਨੂੰ। ਇਹੋ ਜਿਹਾ ਕੋਈ ਖਤਰਾ ਨਹੀਂ, ਤੁਸੀਂ ਦੇਖਿਆ ਹੋਣਾ ਸਧਾਰਨ ਲੋਕ ਆ ਰਹੇ ਨੇ, ਉਹ ਆਪਣੀ ਰੈਲੀ ਕਰਨ ਚੱਲ ਰਹੇ ਨੇ, ਉਧਰਲੇ ਲੋਕ ਆ ਰਹੇ ਨੇ ਉਹਦੇ ਮੋਦੀ ਸੀ ਸਪੀਚ ਸੁਣਨ ਵਾਸਤੇ ਆ ਰਹੇ ਨੇ, ਉਹ ਆਪਦਾ ਪ੍ਰੋਗਰਾਮ ਕਰਨਗੇ, ਆਪਦਾ ਪ੍ਰੋਗਰਾਮ ਕਰਨਗੇ, ਕੋਈ ਖਤਰਾ ਨਹੀਂ ਹੈ।
ਜੀ। ਜੀ। ਆਮ ਜਨਤਾ ਵੱਲੋਂ ਕਿੰਨਾ ਕੁ ਸਹਿਯੋਗ ਦਿੱਤਾ ਜਾ ਰਿਹਾ ਹੈ?
ਆਮ ਜਨਤਾ ਤਾਂ ਤੁਸੀਂ ਦੇਖ ਹੀ ਰਹੇ ਹੋ, ਹੁਣ ਕੰਮ ਦੀ ਰੁੱਤ ਹੈ, ਖੇਤਾਂ ਦੇ ਵਿੱਚ ਵੜੇ ਹੋਏ ਲੋਕ ਨੇ।
ਜੀ।
ਜਿੰਨੇ ਕੁ ਅਸੀਂ ਪਹੁੰਚ ਕਰ ਲਈ ਜ਼ਿਲ੍ਹਿਆਂ ਤੱਕ, ਕਿਉਂਕਿ ਜਿੰਨਾ ਕੁ ਅਸੀਂ ਇਕੱਠ ਕਰਨਾ ਸੀ, ਅਸੀਂ ਇਕੱਠ ਥੋੜ੍ਹੇ ਜ਼ਿਲ੍ਹਿਆਂ ਦਾ ਬਣਾਇਆ ਹੋਇਆ ਇਕੱਠ ਹੈ, ਸਾਰੇ ਪੰਜਾਬ ਦਾ ਨਹੀਂ ਹੈ, ਉਸ ਜ਼ਿਲ੍ਹੇ ਦਾ ਦਾ ਇਕੱਠ ਅਸੀਂ ਸੀਮਿਤ ਜਿਹਾ ਬੁਲਾਇਆ ਹੋਇਆ ਇਕੱਠ ਹੈ, ਉਹਨਾਂ ਕੁ ਅਸੀਂ ਆ ਕੇ ਲੋਕ ਆਉਂਦੇ ਨੇ, ਹੰਗਾਰਾ ਦਿੰਦੇ ਨੇ ਲੋਕ।
ਜੀ। ਜੀ। ਉਗਰਾਹਾਂ ਸਾਹਿਬ, ਗਰਮੀ ਬਹੁਤ ਜ਼ਿਆਦਾ ਹੈ, ਸਿਖਰ ਤੇ ਪਹੁੰਚੀ ਹੋਈ ਹੈ ਤੇ ਕਿਸਾਨ ਬੀਬੀਆਂ ਵੀ ਪਹੁੰਚੀਆਂ ਹੋਈਆਂ ਨੇ, ਉਸ ਨੂੰ ਲੈ ਕੇ ਕੀ ਸੁਰੱਖਿਆ ਦੇ ਪ੍ਰਬੰਧ ਜਿਹੜੇ ਨੇ ਉਹ ਕੀਤੇ ਗਏ ਨੇ?
ਦੇਖੋ, ਸਾਡੇ ਕੋਲੇ ਪਾਣੀ ਹੈ, ਪੱਖੇ ਨੇ, ਛਾਂ ਹੈ, ਇੰਨਾ ਕੁ ਪ੍ਰਬੰਧ ਸਾਡੇ ਕੋਲੇ ਹੈ।
ਜੀ।
ਬਾਕੀ ਮਾਈਆਂ ਭੈਣ ਜਿਹੜੇ ਆਏ ਨੇ ਸਾਰੇ, ਉਹ ਆਪਦੇ ਆਪਦੇ ਪ੍ਰਬੰਧ ਕਰਕੇ ਆਏ ਨੇ, ਜੇ ਕਿਸੇ ਨੂੰ ਦਵਾਈ ਬੂਟੀ ਦੀ ਲੋੜ ਹੈ ਉਹਨਾਂ ਕੋਲੇ ਹੈਗੀ ਹੈ।
ਜੀ।
ਤੇ ਇਹੋ ਜਿਹਾ ਕੁਛ ਕੋਈ ਇਹੋ ਜਿਹੀ ਕੋਈ ਘਟਨਾ ਦੀ ਗੁੰਜਾਇਸ਼ ਨਹੀਂ ਲੱਗਦੀ। ਹਾਂ, ਜੇ ਅਸੀਂ ਸੜਕਾਂ ਦੇ ਉੱਤੇ, ਤੱਤੀਆਂ ਸੜਕਾਂ ਦੇ ਉੱਤੇ ਧਰਨੇ ਲੱਗਦੇ, ਟੈਂਟ ਨਾ ਲੱਗਣ ਦਿੰਦੇ, ਫਿਰ ਹੋ ਸਕਦਾ ਕੋਈ ਨਾ ਕੋਈ ਨੁਕਸਾਨ ਨਫਾ ਹੋ ਸਕਦਾ ਸੀਗਾ, ਮੁਲਾਜ਼ਮਾਂ ਦਾ ਵੀ ਹੋ ਸਕਦਾ, ਕਿਸਾਨਾਂ ਦਾ ਵੀ ਹੋ ਸਕਦਾ।
ਜੀ। ਜੇਕਰ ਲੱਗਦਾ ਕਿਸਾਨ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਸਰਕਾਰ ਨਹੀਂ ਮੰਨਦੀ, ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਖਤ ਕਦਮ ਕੀ ਚੱਕੇ ਜਾ ਸਕਦੇ ਨੇ?
ਦੇਖੋ, ਸੰਘਰਸ਼ ਸਾਡਾ ਸਖਤ ਕਦਮ ਹੈ, ਸੰਘਰਸ਼ ਅਸੀਂ ਕਰਦੇ ਹੁੰਦੇ ਹਾਂ, ਉਹ ਅਸੀਂ ਨਹੀਂ ਛੱਡਣਾ।
ਜੀ
ਸੰਘਰਸ਼ਾਂ ਨਾਲ ਹੀ ਸਾਨੂੰ ਜੋ ਕੁਝ ਮਿਲਿਆ ਹੁਣ ਤੱਕ ਉਹੀ ਮਿਲਿਆ। ਅਸੀਂ ਆਪਦਾ ਧੰਦੇ ਨੂੰ ਜਿੰਨਾ ਚਿਰ ਮੁਨਾਫਾ ਵਾਲਾ ਨਹੀਂ ਬਣਦਾ, ਜਿੰਨਾ ਚਿਰ ਸਾਡੇ ਬੱਚਿਆਂ ਦੇ ਰੁਜ਼ਗਾਰ ਦਾ ਪ੍ਰਬੰਧ ਨਹੀਂ ਬਣਦਾ, ਜਿੰਨਾ ਚਿਰ ਕਿਸਾਨੀ ਦਾ ਸਾਰਾ ਕਰਜ਼ਾ ਖਤਮ ਨਹੀਂ ਹੁੰਦਾ, ਜਿੰਨਾ ਚਿਰ ਇੱਥੇ ਬੇਰੁਜ਼ਗਾਰੀ ਰਹੂਗੀ, ਓਨਾ ਚਿਰ ਸਾਡਾ ਸੰਘਰਸ਼ ਚੱਲਦਾ ਰਹੂਗਾ।
ਜੀ
ਅਸੀਂ ਓਨਾ ਚਿਰ ਸੰਘਰਸ਼ ਕਰਦੇ ਰਹਾਂਗੇ।
ਜਿਹੜੀ ਸੱਤਾ ਆਪਣੀ ਪੰਜਾਬ ਦੀ ਜਿਹੜੀ ਸੂਬਾ ਸਰਕਾਰ ਹੈ, ਉਸ ਤੋਂ ਕੀ ਨਾਰਾਜ਼ਗੀਆਂ ਨੇ ਕਿਸਾਨਾਂ ਨੂੰ? ਕੀ ਅਜਿਹੀਆਂ ਮੰਗਾਂ ਨੇ ਜਿਹੜੀਆਂ ਹਜੇ ਤੱਕ ਪੂਰੀਆਂ ਨਹੀਂ ਹੋਈਆਂ? ਜਿਹੜੇ ਬਾਰਡਰ ਦੇ ਉੱਤੇ ਕਿਸਾਨ ਸ਼ਹੀਦ ਹੋ ਗਏ ਸਨ, ਉਹਨਾਂ ਨੂੰ ਲੈ ਕੇ ਹਜੇ ਤੱਕ ਐਫ ਆਈ ਆਰ ਵੀ ਜਿਹੜੀ ਹੈ ਉਹ ਜ਼ੀਰੋ ਦਰਜ ਕੀਤੀ ਗਈ, ਇਸ ਨੂੰ ਲੈ ਕੇ ਵੀ ਕਾਫੀ ਰੋਸ ਵੇਖਣ ਨੂੰ ਮਿਲਦਾ ਹੈ। ਜਿਹੜੇ ਵਿਰੋਧੀ ਸਿਆਸਤਦਾਨ ਨੇ ਉਹ ਸਮੇਂ-ਸਮੇਂ ਤੇ ਕਹਿੰਦੇ ਨੇ ਕਿ ਅਸੀਂ ਕਿਸਾਨਾਂ ਦੀ ਹਮਾਇਤ ਕਰਦੇ ਹਾਂ, ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਚੋਣਾਂ ਵੇਲੇ ਹਰੇਕ ਜਿਹੜੀ ਸਰਕਾਰ ਜਿਹਨੇ ਸੱਤਾ ਹਾਸਲ ਕਰਨੀ ਆ, ਉਹ ਗੱਲ ਕਿਸਾਨਾਂ ਮਜ਼ਦੂਰਾਂ ਦੀ ਕਰਦਾ, ਪਰ ਉਹਨਾਂ ਨੇ ਪੱਖ ਉਹਨਾਂ ਦੀ ਪੂਰਨਾ ਪੂਰਨਾ ਕਾਰਪੋਰੇਟਾਂ ਦਾ ਪੱਖ ਪੂਰਨ ਵਾਲੀ ਕੋਈ ਵੀ ਸਰਕਾਰ ਹੈ, ਕਿਸੇ ਵੀ ਰੰਗ ਦੀ ਸਰਕਾਰ ਹੈ, ਚਾਹੇ ਆਪ ਦੀ ਹੈ, ਚਾਹੇ ਅਕਾਲੀਆਂ ਦੀ, ਚਾਹੇ ਕਾਂਗਰਸ ਦੀ ਹੈ ਜਾਂ ਕੋਈ ਹੋਰ ਹੈ, ਜਿਹੜੀਆਂ ਵੀ ਸਰਕਾਰਾਂ ਆਉਂਦੀਆਂ ਨੇ ਉਹ ਉਹਨਾਂ ਨੀਤੀਆਂ ਤੇ ਚੱਲਦੀਆਂ ਨੇ।
ਹੂੰ ਜੀ
ਨਵੀਆਂ ਆਰਥਿਕ ਨੀਤੀਆਂ ਜਿਹੜੀਆਂ ਵਿਸ਼ਵ ਵਪਾਰ ਸੰਸਥਾ ਨੇ ਬਣਾਈਆਂ ਨੇ, ਉਹਨਾਂ ਨੀਤੀਆਂ ਤੇ ਚੱਲ ਕੇ ਕਿਰਤੀ ਲੋਕਾਂ ਦਾ ਫਾਇਦਾ ਨਹੀਂ ਕੋਈ ਸਰਕਾਰ ਕਰ ਸਕਦੀ, ਭਾਵੇਂ ਤੁਹਾਨੂੰ ਬਣਾ ਦਈਏ ਤਾਂ ਵੀ ਨਹੀਂ ਕਰ ਸਕਦੇ, ਕਿਉਂਕਿ ਉਹ ਨੀਤੀਆਂ ਕਾਰਪੋਰੇਟ ਪੱਖੀ ਨੀਤੀਆਂ ਨੇ।
ਹੂੰ ਜੀ
ਉਹਨਾਂ ਦੇ ਤਹਿਤ ਜਿਹੜਾ ਸਾਡਾ ਪਬਲਿਕ ਸੈਕਟਰ ਹੈ, ਜਿਹਦੇ ਵਿੱਚੋਂ ਸਾਨੂੰ ਸਰਕਾਰੀ ਨੌਕਰੀਆਂ ਮਿਲਣੀਆਂ ਸੀ, ਜਿਹਦੇ ਪੈਸੇ ਜਿਹੜੀ ਆਮਦਨ ਖਜ਼ਾਨੇ 'ਚ ਜਾਣੀ ਸੀ, ਉਹ ਪ੍ਰਾਈਵੇਟ ਹੱਥਾਂ 'ਚ ਜਾ ਰਹੀ ਹੈ।
ਹੂੰ ਜੀ
ਨਿਗਮੀਕਰਨ ਤੇ ਨਿੱਜੀਕਰਨ ਦੀਆਂ ਜਿਹੜੀਆਂ ਨੀਤੀਆਂ ਲੈ ਕੇ ਆ ਰਹੇ ਨੇ, ਇਹ ਸਾਰਾ ਕੁਛ ਪ੍ਰਾਈਵੇਟ ਕਾਰਪੋਰੇਟ ਨੂੰ ਲੁਟਾ ਕੇ ਇਹ ਦੇਸ਼ ਨੂੰ ਕੰਗਾਲ ਕਰਨ ਜਾ ਰਹੇ ਨੇ।
ਜੀ
ਦੇਸ਼ ਦੇ ਸਿਰ ਕਰਜ਼ਾ, ਦੇਸ਼ ਦੇ ਕਿਸਾਨਾਂ ਸਿਰ ਕਰਜ਼ਾ।
ਜੀ
ਇਸ ਕਰਕੇ ਜਿਹੜੀਆਂ ਇਹ ਪਾਲਿਸੀਆਂ ਨੇ ਇਹ ਕਿਰਤੀ ਲੋਕਾਂ ਦਾ ਫਾਇਦਾ ਨਹੀਂ ਕਰ ਸਕਦੀਆਂ। ਇਹਦੇ ਵਿਰੋਧ 'ਚ ਅਸੀਂ ਸੰਘਰਸ਼ ਕਰ ਰਹੇ ਹਾਂ। ਇਸ ਕਰਕੇ ਕਿਸੇ ਵੀ ਸਰਕਾਰ ਤੇ, ਚਾਹੇ ਆਪ ਵਾਲੀ ਹੈ, ਚਾਹੇ ਕਾਂਗਰਸ ਦੀ ਹੈ, ਚਾਹੇ ਅਕਾਲੀਆਂ ਦੀ ਹੈ, ਕੋਈ ਉਹਨਾਂ ਤੇ ਝਾਕ ਨਹੀਂ ਰੱਖਣੀ ਚਾਹੀਦੀ ਵੀ ਇਹ ਸਾਡਾ ਕੋਈ ਫਾਇਦਾ ਕਰਨਾ।
ਮਹਾਰਾਣੀ ਪ੍ਰਨੀਤ ਕੌਰ ਨੇ ਕਿਸਾਨਾਂ ਨੂੰ ਅਪੀਲ ਕੀਤੀ ਸੀ ਕਿ ਕੋਈ ਹੁੱਲੜਬਾਜ਼ੀ ਨਾ ਕਰਿਓ, ਤੇ ਜਿਹੜੇ ਬੀਜੇਪੀ ਦੇ ਉਮੀਦਵਾਰ ਨੇ, ਭਾਵੇਂ ਹੰਸਰਾਜ ਹੰਸਰੀ ਹੋ ਗਏ, ਕਿਸਾਨਾਂ ਦੇ ਨਾਲ ਖਰਵੀਂ ਭਾਸ਼ਾ ਦੇ ਵਿੱਚ ਬੋਲ ਰਹੇ ਨੇ, ਰੂਡ ਲੈਂਗੁਏਜ ਹੁੰਦੀ ਹੈ, ਚੇਤਾਵਨੀਆਂ ਦਿੰਦੇ ਉਹਨਾਂ ਨੂੰ ਵਿਖਾਈ ਦੇ ਰਹੇ ਨੇ ਕਿ ਜਿੱਤ ਤੋਂ ਬਾਅਦ ਦੱਸਾਂਗੇ।
ਮਹਾਰਾਣੀ ਜੀ ਨੂੰ ਪੁੱਛੋ ਤੁਸੀਂ ਵੀ ਲਖੀਮਪੁਰ ਖੀਰੀ ਦੇ ਵਿੱਚ ਹੁੱਲੜਬਾਜ਼ੀ ਕਿਹਨੇ ਕੀਤੀ ਸੀ? ਅਸੀਂ ਕੀਤੀ ਹੈ।
ਹੂੰ
ਆ ਤੁਹਾਡਾ ਫਤਿਹਗੜ੍ਹ ਸਾਹਿਬ ਦੇ ਵਿੱਚ ਕਿਹੜਾ ਉਹ ਆਪਣਾ ਉਮੀਦਵਾਰ ਹੈ ਜਿਹੜਾ ਫਤਿਹਗੜ੍ਹ ਸਾਹਿਬ ਦਾ ਬੀਜੇਪੀ ਦਾ, ਉਹ ਕਹਿੰਦਾ ਜਿਹੜਾ ਖੰਘਿਆ ਸੀ ਟੰਗਿਆ। ਇਹ ਕੀ ਬੋਲ ਰਹੇ ਨੇ? ਇਹ ਹੁੱਲੜਬਾਜ਼ੀ ਅਸੀਂ ਕਰ ਰਹੇ ਹਾਂ। ਤੁਹਾਡਾ ਹੰਸਰਾਜ ਹੰਸ ਕੀ ਬੋਲ ਰਿਹਾ ਕਿ ਦੋ ਹਜ਼ਾਰ ਦੋ ਤਰੀਕ ਹੋ ਜਾਣ ਤਾਂ ਦੋ ਜੂਨ ਤੋਂ ਬਾਅਦ ਇਹਨਾਂ ਦੇ ਨਾਂ ਨੋਟ ਕਰ ਲਓ, ਮੈਂ ਬਣਾਉਂਗਾ ਇਹਨਾਂ ਨੂੰ ਬੰਦੇ। ਅਸੀਂ ਹੁੱਲੜਬਾਜ਼ੀ ਕਰ ਰਹੇ ਹਾਂ। ਤੁਹਾਡਾ ਰਣਜੀਤ ਬਿੱਟੂ ਕੀ ਬੋਲ ਰਿਹਾ?
ਹੂੰ
ਤੇ ਤੁਸੀਂ ਆਪਣਿਆਂ ਨੂੰ ਦੇਖੋ, ਹੁੱਲੜਬਾਜ਼ੀ ਤਾਂ ਉਹ ਕਰ ਰਹੇ ਨੇ। ਵੋਟਾਂ ਦਾ ਟਾਈਮ ਹੈ, ਉਹਨਾਂ ਨੇ ਇਲੈਕਸ਼ਨਾਂ ਦੇ ਵਿੱਚ ਲੋਕਾਂ ਤੋਂ ਵੋਟਾਂ ਲੈਣੀਆਂ ਨੇ, ਪ੍ਰੇਰ ਕੇ ਵੋਟਾਂ ਲੈਣੀਆਂ ਨੇ, ਉਹਨਾਂ ਦਾ ਮਾਦਾ ਹੋਣਾ ਚਾਹੀਦਾ ਕੋਈ ਗੱਲਾਂ ਝੱਲਣ ਦਾ, ਤੇ ਉਹ ਗੱਲਾਂ ਕਰ ਰਹੇ ਨੇ। ਸਾਡੀ ਤਾਂ ਇੱਕ ਹੁੱਲੜਬਾਜ਼ੀ ਵਾਲੀ ਦਿਖਾ ਦਿਓ। ਅੱਜ ਇੱਥੇ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਤੁਹਾਡੇ ਸਾਹਮਣੇ ਆਏ ਬੈਠੇ ਨੇ, ਦਸ ਦਿਨ ਵੀ ਸ਼ਹਿਰ ਦੇ ਵਿੱਚ ਕਿਹੜੀ ਹੁੱਲੜਬਾਜ਼ੀ ਕਰਤੀ?
ਜੀ
ਅਸੀਂ ਮਹਾਰਾਣੀ ਜੀ, ਅਸੀਂ ਹੁੱਲੜਬਾਜ਼ੀ ਨਹੀਂ ਕਰਦੇ।
ਕਿਸਾਨਾਂ ਨੇ ਦਿੱਲੀ ਵੀ ਮੋਰਚੇ ਦੇ ਵਿੱਚ ਸਾਲ ਲਾਤਾ, ਉੱਥੇ ਵੀ ਕੋਈ ਹੁੱਲੜਬਾਜ਼ੀ ਨਹੀਂ ਕਰਕੇ ਆਏ। ਕਿੰਨੇ ਦਿਨ, ਇੱਕੀ ਦਿਨ ਅਸੀਂ ਭਗਵੰਤ ਮਾਨ ਦੀ ਕੋਠੀ ਮੂਹਰੇ ਬੈਠੇ ਰਹੇ, ਉੱਥੇ ਵੀ ਕੋਈ ਹੁੱਲੜਬਾਜ਼ੀ ਨਹੀਂ ਕੀਤੀ। ਇੱਕੀ ਦਿਨ ਬਠਿੰਡੇ ਜ਼ਿਲ੍ਹੇ ਦੇ ਡੀਸੀ ਦੇ ਦਫ਼ਤਰ ਮੂਹਰੇ ਬੈਠੇ ਹਾਂ, ਉੱਥੇ ਵੀ ਹੁੱਲੜ- ਹੁੱਲੜਬਾਜ਼ੀ ਨਹੀਂ ਕੀਤੀ। ਅਸੀਂ ਹੁੱਲੜਬਾਜ਼ੀ ਨਹੀਂ ਕਰਦੇ। ਕਿਸਾਨ ਤਾਂ ਆਪਣੀਆਂ ਮੰਗਾਂ ਤੱਕ ਸੀਮਿਤ ਨੇ। ਅਸੀਂ ਕੋਈ ਰਾਜ ਸੱਤਾ ਤੇ ਕਬਜ਼ਾ ਨਹੀਂ ਕਰਨਾ। ਇਹ ਤੁਹਾਡਾ ਸਿਆਸੀ ਰੌਲਾ ਹੋਊ ਕਿਸੇ ਨਾਲ, ਸਾਡਾ ਇਸ ਗੱਲ ਦਾ ਰੌਲਾ ਨਹੀਂ। ਅਸੀਂ ਤਾਂ ਆਪਦੇ ਕਿੱਤੇ ਨੂੰ ਮੁਨਾਫੇ ਵਾਲਾ ਬਣਾਉਣ ਦੀ ਖਾਤਰ ਸੰਘਰਸ਼ ਕਰ ਰਹੇ ਹਾਂ, ਉਹ ਅਸੀਂ ਕਰਦੇ ਰਹਾਂਗੇ, ਸਾਡਾ ਅਧਿਕਾਰ ਹੈ।
ਬਹੁਤ ਬਹੁਤ ਸ਼ੁਕਰੀਆ ਉਗਰਾਹਾਂ ਸਾਹਿਬ ਸਾਡੇ ਨਾਲ ਜੁੜਨ ਵਾਸਤੇ। ਸੋ ਇਹ ਸਨ ਜਾਣਦੇ ਯਾਰ ਸੋ ਇਹ ਸਨ ਬੀਕੇਯੂ ਉਗਰਾਹਾਂ ਦੇ ਪ੍ਰਧਾਨ Joginder Singh Ugrahan ਜੀ। ਡੀਸੀ ਦੇ ਦਫ਼ਤਰ ਦੇ ਬਾਹਰ ਮਿਨੀ ਸੈਕਟਰੀਏਟ ਵਿਖੇ ਕਿਸਾਨਾਂ ਦੇ ਵੱਲੋਂ ਸ਼ਾਂਤਮਈ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ। ਬਣੇ ਰਹੋ ਸਾਡੇ ਨਾਲ D five channel Punjabi ਤੇ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ। ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।